ਜਾਂਦੇ ਜਾਂਦੇ ਸ਼ੁੱਕਰਵਾਰ ਨੂੰ ਗੱਲ ਕੀਤੀ ਸੀ ਆਪਾਂ, ਕੰਚਨਪ੍ਰੀਤ ਕੌਰ ਜੀ ਮਜੀਠਾ ਥਾਣੇ ਦੇ ਵਿੱਚ ਗਏ ਵਲਟੋਹਾ ਸਾਹਿਬ ਦੇ ਨਾਲ, ਉੱਥੋਂ ਤੱਕ ਗੱਲ ਹੋ ਗਈ ਸੀ। ਫਿਰ ਉਸ ਤੋਂ ਬਾਅਦ ਇਹ ਕਾਫੀ ਚਰਚਾ ਹੁੰਦੀ ਰਹੀ ਕਿਸ ਤਰ੍ਹਾਂ ਗ੍ਰਿਫਤਾਰ ਕਰ ਲਿਆ ਜੀ, ਕੋਈ ਹੋਰ ਹੈ ਜੀ, ਫਿਰ ਉਹਨਾਂ ਨੂੰ ਰਿਹਾ ਕਰਤਾ ਜੀ। ਰਾਤ ਨੂੰ ਕਹਿੰਦੇ ਫੈਸਲੇ ਹੋਏ 10:30 ਵਜੇ ਤੋਂ ਸਵੇਰੇ 4 ਵਜੇ ਤੱਕ ਰਿਹਾਈ ਦਾ ਜਿਹੜਾ ਕੰਮ ਚੱਲਿਆ। ਪਰ ਇਹ ਸਾਰੇ ਮਾਮਲੇ ਦੇ ਵਿੱਚ ਕਿਸੇ ਨੂੰ ਕੋਈ ਫਾਇਦਾ ਹੋ ਰਿਹਾ, ਖਾਸ ਕਰਕੇ ਅਕਾਲੀ ਦਲ ਨੂੰ ਕੋਈ ਉਹਨਾਂ ਦਾ ਕੋਈ ਪਲੱਸ ਪੁਆਇੰਟ ਜੁੜ ਰਿਹਾ ਇਸ ਸਾਰੇ ਮਾਮਲੇ ਦੇ ਵਿੱਚ, ਜਾਂ ਫਿਰ ਸਰਕਾਰ ਕਿਤੇ ਨਾ ਕਿਤੇ ਮਾਰ ਖਾ ਰਹੀ ਹੈ?
ਦੇਖੋ, ਇੱਕ ਵਾਰ ਤੇ ਕੀ ਹੋਇਆ ਕਿ ਜਦੋਂ ਹੁਣ ਗ੍ਰਿਫਤਾਰੀ ਡਿੱਗ ਪਈ, ਤੁਸੀਂ ਕੋਰਟ ਦੇ ਵਿੱਚ ਆਪਣੀ ਗ੍ਰਿਫਤਾਰੀ ਨੂੰ ਸਹੀ ਸਿੱਧ ਨਹੀਂ ਕਰ ਸਕੇ, ਤਾਂ ਉਹ ਸਰਕਾਰ ਵਾਸਤੇ ਕਿਤੇ ਨਾ ਕਿਤੇ ਕਹਿ ਲਓ ਨੁਕਸਾਨਦਾਇਕ ਹੈ ਚੀਜ਼।
ਜੀ, ਹੂੰ
ਤੇ ਇਹ ਨਛੱਤਰ ਗਿੱਲ ਵਾਰੀ ਵੀ ਹੋਇਆ, ਕੰਚਨਪ੍ਰੀਤ ਵਾਰੀ ਵੀ ਹੋ ਗਿਆ।
ਹੂੰ
ਹੁਣ ਆਪਾਂ ਥੋੜਾ ਜਿਹਾ ਇਸ ਮਾਮਲੇ ਦੇ ਉੱਤੇ ਜਿਹੜੇ ਸਿਆਸੀ ਪਹਿਲੂ ਆ ਉਹਨਾਂ ਤੇ ਆਉਣ ਦੀ ਬਜਾਏ ਕੁਝ ਤਕਨੀਕੀ ਤੌਰ ਤੇ ਜਿਹੜੀਆਂ ਚੀਜ਼ਾਂ ਵਾਪਰੀਆਂ ਨੇ ਉਧਰ ਜਾਈਏ।
ਜੀ। ਹੂੰ
ਦੇਖੋ, ਕੁਝ ਮਾਮਲਿਆਂ 'ਚ ਸਟੇ ਜਾਂ ਜ਼ਮਾਨਤ ਹੋ ਗਈ ਕੰਚਨਪ੍ਰੀਤ ਦੀ, ਤਿੰਨ ਪਰਚੇ ਸੀਗੇ ਸ਼ਾਇਦ।
ਹੂੰ
ਕੰਚਨਪ੍ਰੀਤ ਨੂੰ ਹੁਕਮ ਹੋਇਆ ਕਿ ਜਾ ਕੇ ਬਾਈ ਇਨਵੈਸਟੀਗੇਸ਼ਨ ਜੁਆਇਨ ਤੁਹਾਨੂੰ ਕਰਨੀ ਪਵੇਗੀ।
ਜੀ।
ਅੱਛਾ, ਇਨਵੈਸਟੀਗੇਸ਼ਨ ਜੁਆਇਨ ਕਰਨੀ ਜ਼ਰੂਰੀ ਹੋ ਜਾਂਦੀ ਹੈ ਨਾ ਕਿਸੇ ਵੀ ਬੰਦੇ ਵਾਸਤੇ, ਚਾਹੇ ਉਹ ਉਤਲੀ ਅਦਾਲਤ ਤੋਂ ਕੋਈ ਰਾਹਤ ਲੈ ਕੇ ਵੀ ਆਇਆ।
ਹੂੰ
ਉਹ ਬੀਬੀ ਜਾਂਦੀ ਆ। ਹੁਣ ਇੱਥੇ ਟੈਕਨੀਕਲੀ ਸ਼ਾਇਦ 111 ਧਾਰਾ ਜੋੜੀ ਗਈ ਤਕਨੀਕੀ ਤੌਰ ਤੇ, ਤਾਂ ਉਹਦੇ 'ਚ ਕੀ ਹੁੰਦਾ ਹੈ ਕਿ ਚੈਲੰਜ ਕੀਤਾ ਜਾਂਦਾ ਕਿ ਜੇ ਵਾਧਾ ਜੁਰਮ ਕੀਤਾ ਗਿਆ ਤਾਂ ਵਾਧਾ ਜੁਰਮ ਜਿਹੜਾ ਹੈ ਬਈ ਬਗੈਰ ਨੋਟਿਸ ਦਿੱਤੇ ਤੋਂ ਜਾਂ ਅਗਾਊ ਸੂਚਨਾ ਤੋਂ ਤੁਸੀਂ ਨਹੀਂ ਕਰ ਸਕਦੇ।
ਹੂੰ ਜੀ।
ਕਿਉਂ? ਕਿਉਂਕਿ ਸਾਰਾ ਰਿਕਾਰਡ ਤੇ ਆਲਰੇਡੀ ਕੋਰਟ ਦੇ ਵਿੱਚ ਮੈਟਰ ਹੈ ਜਿਹੜਾ ਡਿਸਕਸ ਹੋਇਆ ਹੁੰਦਾ ਨਾ, ਪਹਿਲਾਂ ਸੁਣਿਆ ਜਾਂਦਾ ਕਿ ਹਾਂ ਭਾਈ ਬਈ ਗੱਲ ਇਹ ਆ ਕਿ ਅਸੀਂ ਆਹ ਚੀਜ਼ ਤੇ ਸਟੇ ਦਿੰਨੇ ਆ, ਕੇਸ ਤੇ ਆ ਮੁਕੱਦਮੇ ਤੇ ਸਟੇ ਦਿੰਨੇ ਆ, ਠੀਕ ਹੈ ਜੀ।
ਹੂੰ ਜੀ।
ਪਰ ਗੱਲ ਇਹ ਆ ਕਿ ਜੇ ਤਕਨੀਕੀ ਪੱਖ ਤੋਂ ਦੇਖੀਏ ਤਾਂ ਚੈਲੰਜ
ਹੂੰ
ਹੋਇਆ, ਮਾਮਲਾ ਹਾਈ ਕੋਰਟ ਗਿਆ ਪਹਿਲਾਂ।
ਹੂੰ
ਹਾਈ ਕੋਰਟ ਨੇ ਤੁਰੰਤ ਕਾਰਵਾਈ ਕਰਦਿਆਂ ਕਿਹਾ ਕਿ ਬਈ ਦੇਖੋ ਗੱਲ ਇਹ ਆ ਕਿ ਪੁਲਿਸ ਨੂੰ ਕਸਟਡੀ ਵਗੈਰਾ ਜਿਹੜੀ ਉਹ ਨਹੀਂ ਦਿੱਤੀ ਜਾਏਗੀ ਫਿਲਹਾਲ, ਮੈਜਿਸਟ੍ਰੇਟ ਦੀ ਜਿਹੜੀ ਕਸਟਡੀ ਹੈ ਉਹ ਰਹੇਗੀ।
ਜੀ।
ਹੁਣ ਜਦੋਂ ਇੰਨਾ ਹੋ ਗਿਆ, ਫੇਰ ਕੀ ਹੋਇਆ ਕਿ ਜਿਹੜਾ ਹੇਠਾਂ ਅਦਾਲਤ ਦੇ ਵਿੱਚ ਮਾਮਲਾ ਸੀਗਾ, ਯਾਨੀ ਸੈਸ਼ਨ ਕੋਰਟ ਦੇ ਵਿੱਚ, ਉੱਥੇ ਰਾਤ ਨੂੰ ਸੁਣਿਆ ਜਾਂਦਾ ਹੈ।
ਹੂੰ ਹੂੰ
ਹੁਣ ਇਹਨਾਂ ਦੇ ਪਹਿਲੀ ਗੱਲ ਤੇ ਜੇ ਤੁਸੀਂ ਦੇਖੋਗੇ ਕੁਝ ਲੋਕ ਕਹਿੰਦੇ ਆ ਕਿ ਰਾਤ ਨੂੰ ਵੀ ਅਦਾਲਤਾਂ ਲੱਗ ਜਾਂਦੀਆਂ ਫਲਾਣਾ ਢਮਕਾ, ਤਾਂ ਰਾਤ ਨੂੰ ਅੱਗੇ ਵੀ ਵੈਸੇ ਤੇ ਸੁਪਰੀਮ ਕੋਰਟ ਹਾਈ ਕੋਰਟ 'ਚ ਸੁਣਵਾਈ ਹੁੰਦੀ ਆ, ਹੇਠਲੇ ਪੱਧਰ ਤੇ ਇਦਾਂ ਰਾਤ ਨੂੰ ਅਦਾਲਤ ਕਦੇ ਖੁੱਲ੍ਹਦੀ ਮੈਂ ਤੇ ਨਹੀਂ ਦੇਖੀ ਆਪਣੀ ਜ਼ਿੰਦਗੀ 'ਚ, ਹੋ ਸਕਦਾ ਕਿ ਕਿਤੇ ਹੋਇਆ ਹੋਵੇ ਇਦਾਂ।
ਹੂੰ ਜੀ।
ਤਾਂ ਤੜਕੇ ਫਿਰ 4 ਵਜੇ ਰਿਹਾਈ ਦੇ ਹੁਕਮ ਹੁੰਦੇ ਆ।
ਹੂੰ।
ਮਤਲਬ ਕਿ ਤਕਨੀਕੀ ਪੱਖ ਤੋਂ ਕਹਿ ਲਓ ਕਿ ਉਹ ਜਿਹੜੀ ਗ੍ਰਿਫਤਾਰੀ ਉਹ ਡਿੱਗ ਪੈਂਦੀ ਆ।
ਜੀ।
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵਾਧਾ ਜੁਰਮ ਜਾਂ ਇਹ ਚੀਜ਼ਾਂ ਜਿਹੜੀਆਂ ਸੀਗੀਆਂ, ਜਦੋਂ ਤਕਨੀਕੀ ਪੱਖ ਤੋਂ ਉੱਥੇ ਬਹਿਸ ਦਾ ਵਿਸ਼ਾ ਬਣੀਆਂ, ਉਹਦੇ 'ਚ ਸਰਕਾਰ ਜਾਂ ਪੁਲਿਸ ਜਿਹੜੀ ਮਾਤ ਖਾ ਗਈ।
ਹੂੰ।
ਇਹ ਤਾਂ ਹੋ ਗਿਆ ਮਾਮਲਾ, ਮੈਟਰ ਹੋ ਗਿਆ।
ਜੀ।
ਹੁਣ ਦੂਜੇ ਪਾਸੇ ਪੁਲਿਸ ਦਾ ਇੱਕ ਦਾਅਵਾ ਹੋ ਰਿਹਾ ਸਿਆਸੀ ਪੱਖ ਤੋਂ। ਹਾਲੇ ਫੇਰ ਆਪਾਂ ਹਟਵਾਂ ਪੱਖ ਜਿਹੜਾ ਵਿਚਾਰ ਲਈਏ, ਕਿਉਂਕਿ ਜਿਹੜੇ ਐਸਪੀ ਨੇ ਉੱਥੋਂ ਦੇ ਇਨਵੈਸਟੀਗੇਸ਼ਨ ਦੇ, ਉਹ ਕਹਿ ਰਹੇ ਨੇ, ਸ਼ਾਇਦ ਰਿਪੂ ਤਪਨ ਸਿੰਘ ਜੀ ਨਾਮ ਹੈ ਉਹਨਾਂ ਦਾ, ਉਹ ਕਹਿੰਦੇ ਆ ਕਿ ਅਸੀਂ ਇਸ ਫੈਸਲੇ ਨੂੰ ਚੈਲੰਜ ਕਰਾਂਗੇ ਕਿਉਂਕਿ ਸਾਡੇ ਕੋਲ ਠੋਸ ਆਧਾਰ ਹੈ।
ਜੀ ਜੀ। ਹੂੰ। ਜੀ। ਹੂੰ।
ਹੁਣ ਜਿਹੜਾ ਉਹ ਦੱਸ ਰਹੇ ਨੇ, ਥੋੜਾ ਹੁਣ ਇੱਧਰ ਆ ਜਾਓ।
ਹੂੰ।
ਕੰਚਨਪ੍ਰੀਤ ਦਾ ਘਰ ਵਾਲਾ ਅੰਮ੍ਰਿਤਪਾਲ ਸਿੰਘ ਬਾਠ।
ਜੀ।
ਅੰਮ੍ਰਿਤਪਾਲ ਸਿੰਘ ਬਾਠ ਤੇ ਸ਼ਾਇਦ 2 ਦਰਜਨ ਦੇ ਕਰੀਬ ਮੁਕੱਦਮੇ ਨੇ, ਜਿਹਦੇ ਚ UAPA ਦਾ ਵੀ ਮੁਕੱਦਮਾ ਸਿਖਰ ਹੈ।
ਹੂੰ। ਜੀ।
ਚਲੋ ਉਹਦੇ ਕਿੱਸੇ ਕਹਾਣੀਆਂ ਤੇ ਸਾਰਿਆਂ ਨੂੰ ਪਤਾ ਹੀ ਆ, ਦੋਸ਼ ਵੀ ਲੱਗੇ, ਸਭ ਕੁਝ ਹੋਇਆ।
ਹੂੰ।
ਹੁਣ ਇਹਨਾਂ ਨੇ ਨਵੀਂ ਗੱਲ ਦੱਸੀ ਹੈ। ਇੱਕ ਤੇ ਇਹ ਆ ਕਿ ਜਿਹੜੀ ਇੰਡੀਆ 'ਚ ਐਂਟਰੀ ਹੋਈ ਆ ਉਸ ਬੀਬੀ ਦੀ, ਉਸ ਨੂੰ ਇਹਨਾਂ ਨੇ ਕਿਹਾ ਕਿ ਵਾਇਆ ਨੇਪਾਲ ਹੋਈ ਹੈ ਤੇ ਗੈਰ ਕਾਨੂੰਨੀ ਢੰਗ ਨਾਲ ਹੋਈ ਆ।
ਹੂੰ। ਹੂੰ।
ਦੂਜਾ, ਇਹਨਾਂ ਨੇ ਕੁਝ ਦਸਤਾਵੇਜ਼ ਲੱਭੇ ਨੇ ਕਿ ਸਭ ਤੋਂ ਪਹਿਲਾ ਜਿਹੜਾ ਦਸਤਾਵੇਜ਼ ਆ ਕਿ ਅੰਮ੍ਰਿਤਪਾਲ ਸਿੰਘ ਬਾਠ ਦਾ ਨਾਮ ਹਰਪ੍ਰੀਤ ਸਿੰਘ ਦਰਜ ਕਰਾ ਕੇ ਇੱਕ ਸ਼ਾਇਦ 10ਵੀਂ ਕਿ 12ਵੀਂ ਦਾ ਸਰਟੀਫਿਕੇਟ ਪ੍ਰਾਪਤ ਕੀਤਾ ਜਾਂਦਾ ਹੈ, ਜਿਹੜਾ ਕਿ ਜਾਂਚ ਦੇ ਵਿੱਚ ਜੋ ਹਰਿਆਣੇ ਦਾ ਸਿੱਖਿਆ ਬੋਰਡ ਹੈ ਉਹਦੇ ਵੱਲੋਂ ਫਰਜ਼ੀ ਕਰਾਰ ਦਿੱਤਾ ਜਾਂਦਾ ਹੈ।
ਜੀ। ਹੂੰ।
ਫਿਰ ਉਸੇ ਹੀ ਬਿਹਾਫ ਤੇ ਗਾਂਹ ਜਾ ਕੇ ਇੱਕ ਇਹਨਾਂ ਦਾ ਆਪ ਦਾ ਜਿਹੜਾ ਵਿਆਹ ਦਾ ਮੈਰਿਜ ਸਰਟੀਫਿਕੇਟ ਆ, ਉਹਦੇ ਵਿੱਚ ਵੀ ਹਰਪ੍ਰੀਤ, ਹਰਪ੍ਰੀਤ ਕੌਣ ਆ?
ਹੂੰ।
ਅੰਮ੍ਰਿਤਪਾਲ ਸਿੰਘ ਬਾਠ ਦਾ ਦੂਸਰਾ ਨਾਮ।
ਦੂਸਰਾ ਨਾਮ ਜੀ।
ਠੀਕ ਹੈ ਜੀ, ਮਤਲਬ ਇਹਨੂੰ ਆਪਾਂ ਅੰਗਰੇਜ਼ੀ ਚ ਕਹਿ ਲਓ ਫੈਬਰੀਕੇਟਡ ਚੀਜ਼ਾਂ ਜਿੱਦਾਂ ਬਣ ਜਾਂਦੀਆਂ ਨੇ ਉਦਾਂ, ਕਿ ਫਿਰ ਉਹਨਾਂ ਹੀ ਕਾਗਜ਼ਾਤ ਦੇ ਆਧਾਰ ਤੇ ਮਤਲਬ ਵਿਆਹ ਦਾ ਜਿਹੜਾ ਝੂਠਾ ਸਰਟੀਫਿਕੇਟ ਬਣਾਇਆ ਜਾਂਦਾ।
ਹੂੰ।
ਫਿਰ ਬਣਾਇਆ ਜਾਂਦਾ ਪਾਸਪੋਰਟ, ਚੰਡੀਗੜ੍ਹ ਦਾ ਜਿਹੜਾ ਖੇਤਰੀ ਪਾਸਪੋਰਟ ਦਫ਼ਤਰ ਆ ਉਹਦੇ ਤੋਂ ਹਰਪ੍ਰੀਤ ਦੇ ਨਾਮ ਤੇ ਪਾਸਪੋਰਟ ਇਹਨਾਂ ਨੇ ਹਾਸਲ ਕੀਤਾ ਹੈ।
ਹੂੰ।
ਠੀਕ ਹੈ ਜੀ, ਇਹ ਏਡੇ ਵੱਡੇ ਦੋਸ਼ ਆ ਕਿ ਫਿਰ ਹੁਣ ਤੁਹਾਨੂੰ ਪਤਾ ਜਿਹੜੀ ਵਿਆਹੁਤਾ ਹੁੰਦੀ ਆ ਉਹਦੇ ਪਾਸਪੋਰਟ ਤੇ ਉਹਦੇ ਪਤੀ ਦਾ ਨਾਮ ਆਉਂਦਾ।
ਜੀ।
ਉਹ ਕਹਿੰਦੇ ਕਿ ਉਸੇ ਪਾਸਪੋਰਟ ਤੇ, ਗਲਤ ਨਾਮ ਵਾਲੇ ਪਾਸਪੋਰਟ ਤੇ ਮਤਲਬ ਕਿ ਇਸ ਬੀਬੀ ਨੇ ਟਰੈਵਲ ਕੀਤਾ ਦੁਬਈ ਤੋਂ, ਸ਼ਾਇਦ ਬ੍ਰਿਟੇਨ ਦਾ ਜ਼ਿਕਰ ਆ ਰਿਹਾ ਹੈ।
ਹੂੰ। ਹੂੰ।
ਫਿਰ ਆ ਜਾਂਦੀ ਅੱਗੇ ਗੱਲ ਕਿ ਜਿਹੜਾ ਮੁੰਡਾ ਹੈ ਉਹਦੇ ਬਾਪ ਦੇ ਨਾਲ ਇਹ ਖਾਨੇ ਦੇ ਵਿੱਚ ਵੀ ਹਰਪ੍ਰੀਤ ਸਿੰਘ ਦਰਜ ਹੈ।
ਹੂੰ।
ਫਿਰ ਅੱਗੇ ਆ ਜਾਓ, ਇਹ ਕਹਿੰਦੇ ਨੇ ਕਿ ਇਹਨਾਂ ਨੇ ਨਾ ਸਿਰਫ ਇੱਥੇ ਮਤਲਬ ਕਿ ਗਲਤ ਇਹ ਸਾਰਾ ਕੁਝ ਕੀਤਾ, ਬਲਕਿ ਬਾਹਰ ਵੀ ਇਹਨਾਂ ਫਰਜ਼ੀ ਕਾਗਜ਼ਾਂ ਦੇ ਜ਼ਰੀਏ ਜੋ ਵੀ ਆਪਦਾ ਰਿਹਾਇਸ਼ ਵਸੇਬਾ ਕੀਤਾ।
ਹੂੰ।
ਮਤਲਬ ਕਿ ਦੋਸ਼ ਤਾਂ ਬਹੁਤ ਤਗੜੇ ਫਿਰ ਹੋਗਾ ਸੁਖਮ ਸਾਹਿਬ, ਕਿ ਕਾਗਜ਼ਾਂ ਦੇ ਹੇਰਫੇਰ ਤੋਂ ਲੈ ਕੇ ਤੁਸੀਂ ਵੇਖੋ ਕਿ ਭਾਈ ਫਰਜ਼ੀ ਢੰਗ ਨਾਲ ਪਾਸਪੋਰਟ ਹਾਸਲ ਕਰਨਾ ਤਾਂ ਖਤੜੀ ਹੈ।
ਬਹੁਤ, ਹਾਂ, ਬਿਲਕੁਲ ਜੀ। ਜੀ। ਹੂੰ। ਬਿਲਕੁਲ।
ਫਿਰ ਜੇ ਐਡਾ ਵੱਡਾ ਇਹ ਕੇਸ ਹੈ, ਹਾਲਾਂਕਿ ਕੰਚਨਪ੍ਰੀਤ ਨੇ ਸ਼ਾਇਦ ਆਪਣੇ ਵਰਜ਼ਨ ਦੇ ਵਿੱਚ ਕਿਹਾ ਵਾ ਕਿ ਨੇਪਾਲ ਰਾਹੀਂ ਆਉਣਾ ਕੋਈ ਗੈਰ ਕਾਨੂੰਨੀ ਨਹੀਂ ਹੈ।
ਹੂੰ। ਜੀ।
ਦੂਜਾ ਸ਼ਾਇਦ ਉਸਨੇ ਇਹ ਵੀ ਕਲੀਅਰ ਕੀਤਾ ਕਿ ਮੈਂ ਤੇ ਆਪਣੇ ਪਤੀ ਨਾਲ ਕੋਈ ਬੋਲਚਾਲ ਰੱਖਦੀ ਨਹੀਂ ਹਾਂ। ਇਹ ਵੀ ਇੰਟਰਸਟਿੰਗ ਚੀਜ਼ ਹੈ, ਕਿਉਂਕਿ ਦੋਸ਼ ਤਾਂ ਇਹ ਲੱਗਾ ਨਾ ਕਿ ਇਹਨਾਂ ਨੇ ਮਤਲਬ ਬਈ ਰਲ ਕੇ ਇਲੈਕਸ਼ਨ ਪ੍ਰਭਾਵਿਤ ਕੀਤਾ।
ਹੂੰ। ਹਾਂ, ਬਿਲਕੁਲ।
ਪੁਲਿਸ ਹੁਣ ਇੱਕ ਦੂਜਾ ਦੋਸ਼ ਲਾਉਂਦੀ ਹੈ ਕਿ ਇਸ ਤਰ੍ਹਾਂ ਇਹਨਾਂ ਨੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਹਿੱਸੇਦਾਰੀ ਕੀਤੀ ਹੈ ਬੀਬੀ ਨੇ, ਵੀ ਮਤਲਬ ਕਿ ਇਹ ਮਿਲ ਕੇ ਗਰੋਹ ਵਾਂਗੂ ਗਰੋਹ ਚਲਾਉਂਦੇ ਨੇ।
ਜੀ। ਹੂੰ। ਜੀ। ਹੂੰ।
ਦੇਖੋ, ਐਡੇ ਵੱਡੇ ਦੋਸ਼ ਹੁਣ ਪੁਲਿਸ ਲਾ ਰਹੀ ਆ, ਕਾਗਜ਼ ਵੀ ਵਾਇਰਲ ਹੋ ਗਏ ਹੁਣ ਤਾਂ।
ਜੀ।
ਤੁਸੀਂ ਜੇ ਦੇਖੋਗੇ ਉਹ ਜਿਹੜੇ ਬਣੇ ਨੇ, ਚਾਹੇ ਉਹ ਸਰਟੀਫਿਕੇਟ ਆ, ਚਾਹੇ ਉਹ ਪੜ੍ਹਾਈ ਦਾ ਸਰਟੀਫਿਕੇਟ ਆ, ਮੈਰਿਜ ਦਾ ਸਰਟੀਫਿਕੇਟ ਆ, ਉਹ ਤਾਂ ਵਾਇਰਲ ਵੀ ਹੋ ਗਏ ਨਾ।
ਹੂੰ। ਜੀ।
ਬਈ ਜੇ ਤੁਹਾਡੇ ਕੋਲ ਇੰਨੀਆਂ ਪੁਖਤਾ ਜਾਣਕਾਰੀਆਂ ਨੇ, ਐਡੇ ਤਗੜੇ ਸਬੂਤ ਨੇ, ਤਾਂ ਫਿਰ ਕੰਚਨਪ੍ਰੀਤ ਪਾਸਪੋਰਟ ਵਾਲੇ ਮਾਮਲੇ 'ਚ ਸਟੇ ਕਿਵੇਂ ਲੈ ਗਈ?
ਹੂੰ। ਹੂੰ।
ਇਹ ਬੜੀ ਮਤਲਬ ਕਿ ਅਜੀਬੋ ਗਰੀਬ ਜਿਹੀ ਪਰਿਸਥਿਤੀ ਹੈ ਆਪਣੇ ਸਾਹਮਣੇ ਕਿ ਜੇ ਆਪਾਂ ਕੰਚਨਪ੍ਰੀਤ ਦੇ ਮਾਮਲੇ ਨੂੰ ਦੇਖਦੇ ਹਾਂ ਤੇ ਉਹ ਲੱਗਦਾ ਕਿ ਯਾਰ ਰਾਜਨੀਤਿਕ ਚੀਜ਼ ਹੈ, ਬਟ ਜੇ ਆਪਾਂ ਪੁਲਿਸ ਦੀ ਕਹਾਣੀ ਦੇਖੀਏ ਗੌਰ ਨਾਲ ਤਾਂ ਬਹੁਤ ਵੱਡੀ ਆ।
ਜੀ। ਦੇਖਦੇ ਹਾਂ ਜੀ। ਹੂੰ।
ਫਿਰ ਤੁਸੀਂ ਉਹਨੂੰ ਸਿੱਧ ਕਿਉਂ ਨਹੀਂ ਕਰ ਪਾ ਰਹੇ?
ਜੀ।
ਇਹ ਬੜੀ ਮਤਲਬ ਕਿ ਇੱਕ ਮੁਸ਼ਕਲ ਕਹਿ ਲਓ ਸਾਡੇ ਵਾਸਤੇ ਹੈ ਕਿ ਅਸੀਂ ਕਿਸ ਨਤੀਜੇ ਤੇ ਪਹੁੰਚੀਏ।
ਹੂੰ।
ਹੁਣ ਜਿਹੜੀ ਗੱਲ ਤੁਸੀਂ ਕੀਤੀ ਸੀਗੀ ਮੁੱਖ ਤੌਰ ਤੇ ਕਿ ਕੀ ਹੋ ਰਿਹਾ, ਕਿਹਨੂੰ ਲਾਭ ਹੈ, ਕਿਹਨੂੰ ਹਾਨੀ ਹੈ, ਮੈਂ ਉਸ ਗੱਲ ਤੇ ਇੱਕੋ ਇੱਕ ਟਿੱਪਣੀ ਕਰਾਂਗਾ।
ਜੀ।
ਦੇਖੋ, ਆਹ ਤਕਨੀਕੀ ਚੀਜ਼ਾਂ ਆਪਣਾ ਵਿਸ਼ਲੇਸ਼ਣ ਦਾ ਵਿਸ਼ਾ ਹੋ ਸਕਦਾ, ਆਪਣੀ ਆਡੀਅੰਸ ਚੋਂ ਬਹੁਤ ਵੱਡਾ ਵਰਗ ਹੈ ਜਿਹੜਾ ਪੜ੍ਹਿਆ ਲਿਖਿਆ ਇਹਨਾਂ ਚੀਜ਼ਾਂ ਨੂੰ ਸਮਝਦਾ ਹੈ, ਠੀਕ ਹੈ।
ਹਾਂਜੀ।
ਪਰ ਆਮ ਬੰਦੇ ਦੀ ਭਾਸ਼ਾ 'ਚ ਜੇ ਤੁਸੀਂ ਵੇਖੋ, Tarn Taran ਦਾ ਜਦੋਂ ਇਲੈਕਸ਼ਨ ਚੱਲਦਾ ਪਿਆ ਸੀ, ਐਸਐਸਪੀ ਸਾਹਿਬਾਂ ਡਾਕਟਰ ਰਵਜੋਤ ਗਰੇਵਾਲ ਨੂੰ ਜਦੋਂ ਸਸਪੈਂਡ ਕਰ ਦਿੱਤਾ, ਤਾਂ ਮੈਸੇਜ ਕੀ ਜਾ ਰਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬਈ ਐਸਐਸਪੀ ਸਸਪੈਂਡ ਕਰਾ ਦਿੱਤੀ।
ਹੂੰ। ਜੀ ਜੀ। ਹੂੰ, ਬਿਲਕੁਲ।
ਮੈਸੇਜ ਤੇ ਇਹ ਜਾ ਰਿਹਾ ਸੀਗਾ।
ਜੀ ਜੀ।
ਲੋਕੀ ਕਹਿੰਦੇ ਸਨ ਕਿ ਸੁਖਬੀਰ ਦੀ ਤਾਂ ਟਰੰਪ ਨਾਲੋਂ ਵੀ ਜ਼ਿਆਦਾ ਚੱਲਦੀ ਹੈ।
ਹੂੰ ਜੀ। ਸਾਰੇ ਹੀ ਇਸ ਤਰ੍ਹਾਂ ਅੰਦਾਜ਼ੇ ਲਾ ਰਹੇ ਸੀ ਕਿ ਦੁਬਾਰਾ ਫੇਰ ਸਰਗਰਮੀਆਂ ਪੂਰੀਆਂ ਨੇ।
ਪਬਲਿਕ ਪਰਸੈਪਸ਼ਨ ਬਣਦੀ ਹੈ ਨਾ।
ਜੀ।
ਹੁਣ ਉਸੇ ਤਰ੍ਹਾਂ ਹੀ ਆ ਜਾਓ ਕਿ